ਜੋ ਉਪਜਿਓ ਸੋ ਬਿਨਸਹਿ, ਪਰਵਾਟ ਕੈ ਕਾਲ। ਨਾਨਕ ਹਰ ਗੁਣ ਗਾਇ ਲੇ, ਛਾੜ ਸਗਲ ਜੰਜਾਲ। ਉਹਨਾਂ ਦੇ ਬੇਟਿਆਂ ਦਾ, ਜਵਾਈਆਂ ਦਾ ਨਾਂ ਲਿਖ ਦਿਓ ਸਾਫ਼ ਸਾਫ਼। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਅੱਜ ਅਸੀਂ ਸਾਰੇ ਉਸ ਰੰਗਲੇ ਸੱਜਣ ਸਰਦਾਰ ਹਾਕਮ ਸਿੰਘ ਜੀ, ਜੋ ਸਾਰੇ ਪਰਿਵਾਰ ਨੂੰ, ਮਿੱਤਰਾਂ ਨੂੰ, ਦੋਸਤਾਂ ਨੂੰ, ਸੰਬੰਧੀਆਂ ਨੂੰ ਵਿਛੋੜਾ ਦੇ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਆਪਣੇ ਅਸਲੀ ਘਰ ਵਿੱਚ ਜਾ ਬਿਰਾਜੇ ਹਨ। ਅਸੀਂ ਸੰਸਾਰ ਤੇ ਘਰ ਬਣਾਏ, ਪਰ ਬਾਣੀ ਨੇ ਆਖਿਆ ਇਹ ਤੇਰਾ ਅਸਲੀ ਘਰ ਨਹੀਂ। ਇੱਥੇ ਸਿਰਫ ਕਾਰਜ ਸਾਢੇ ਤੀਨ ਹੱਥ ਘਣੀ ਤਾਂ ਪੌਣੇ ਚਾਰ। ਵੀ ਇਸ ਧਰਤੀ ਤੇ ਤੇਰਾ ਕਰਮ ਜਿਹੜਾ ਹੈ, ਜਿਹੜੀ ਜਗ੍ਹਾ ਰੱਬ ਨੇ ਤੇਰੇ ਨਾਲ ਬੈ ਕਰਕੇ ਦਿੱਤੀ, ਉਹ ਸਿਰਫ ਤੇ ਸਿਰਫ ਸ਼ਮਸ਼ਾਨ ਘਾਟ ਦੀ ਜਗ੍ਹਾ ਨੂੰ ਬਿਆਨ ਕੀਤਾ ਹੈ। ਦਸ ਮਿੰਟ ਆਪ ਜੀ ਦੇ ਲੈਣੇ ਹਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਂਦਿਆਂ ਹੋਇਆਂ ਸਰਦਾਰ ਹਾਕਮ ਸਿੰਘ ਪ੍ਰਤੀ ਆਪਣੇ ਸੰਬੰਧ, ਆਪਣਾ ਪਿਆਰ, ਆਪਣਾ ਸਨੇਹ ਪ੍ਰਗਟ ਕਰਦਿਆਂ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਸੰਗਤਾਂ ਉੱਤੇ ਨੇ, ਇਹ ਤੋਂ ਕਿਤੇ ਜ਼ਿਆਦਾ ਥੱਲੇ ਬੈਠੀਆਂ ਹਨ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਵੀ ਜਿਹੜੇ ਪਰਿਵਾਰ ਦੇ ਮੈਂਬਰਾਂ ਨੇ ਚਾਹ ਪਾਣੀ ਲਈ ਪ੍ਰੇਰਿਤ ਕਰਨਾ, ਉਹ ਖੜ੍ਹੇ ਰਹਿਣ। ਆਪਾਂ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਮਿਲ ਕੇ ਅਰਦਾਸ ਕੀਤੀ ਜਾਂਦੀ, ਇਕੱਲੇ ਗ੍ਰੰਥੀ ਸਿੰਘ ਦੀ, ਰਾਗੀ ਸਿੰਘਾਂ ਦੀ ਡਿਊਟੀ ਨਹੀਂ ਹੁੰਦੀ।
ਵੀ ਉਹਨਾਂ ਨੇ ਸ਼ਬਦ ਪੜ੍ਹਨਾ। ਅਸੀਂ ਸਾਰਿਆਂ ਨੇ ਮਿਲ ਕੇ ਉਸ ਵਿਛੜੀ ਜੀਵਾਤਮਾ ਨੂੰ ਇਹ ਅਸੀਸ ਦੇਣੀ ਹੈ ਜਿਹੜਾ ਸ਼ਬਦ ਭਾਈ ਸਾਹਿਬ ਪੜ੍ਹ ਕੇ ਗਏ ਨੇ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਹਿਬ ਸੁਮੇਲ। ਪਰ ਆਪਣਾ ਸੁਭਾਅ ਬਣ ਗਿਆ ਵੀ ਆਪਾਂ ਮੇਲਾ ਜਾ ਵੇਖਿਆ, ਕੁਰਸੀਆਂ ਪਰਿਵਾਰ ਲਾ ਦਿੰਦਾ, ਆਪਾਂ ਥੱਲੇ ਬੈਠੇ ਗੱਲਾਂ ਬਾਤਾਂ ਕਰਕੇ ਚਲੇ ਗਏ, ਪਰਿਵਾਰ ਨੂੰ ਮਿਲ ਲਿਆ, ਪਤਾ ਲੱਗ ਗਿਆ ਵੀ ਫਲਾਣਾ ਆਇਆ ਸੀ। ਗੁਰੂ ਨੂੰ ਮਿਲਿਆ ਕਰੋ। ਸੰਸਾਰ ਅੱਤ ਦਾ ਦੁਖੀ ਹੋ ਚੁੱਕਾ ਹੈ। ਸਾਡੀ ਜਿੰਦ ਨੂੰ ਇੱਕ ਛਿਨ ਲੱਗਦਾ ਖਤਮ ਹੋਣ ਲੱਗਦਿਆਂ। ਕੱਲ੍ਹ ਇੱਕ ਇੱਥੇ ਡੈਥ ਹੋਈ ਮਾਤਾ ਜਸਵੰਤ ਕੌਰ ਦੀ। ਗੁਰੂ ਘਰ ਮੱਥਾ ਟੇਕਣ ਆਏ ਦਸ ਵਜੇ ਤੋਂ ਬਾਅਦ। ਉਹਨਾਂ ਮੱਥਾ ਟੇਕਿਆ, ਇੱਥੇ ਥੱਲੇ ਆਪਣੇ ਆਪ ਗਏ। ਇੱਥੇ ਇੱਕ ਬਜ਼ੁਰਗ ਮਾਤਾ ਜਿਨ੍ਹਾਂ ਨੇ ਜਗ੍ਹਾ ਦਿੱਤੀ ਹੈ ਇਸ ਗੁਰੂ ਘਰ ਵਾਸਤੇ, ਉਹ ਰਹਿੰਦੇ ਹਨ। ਉਹਨਾਂ ਦੇ ਕੋਲ ਇੱਕ ਸੇਵਾ ਕਰਨ ਵਾਲੀ ਭੈਣ ਜੀ ਹਨ, ਮਨਜੀਤ ਕੌਰ। ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਾਂ ਕਰ ਰਹੇ ਹਨ। ਮੇਰੀ ਪਤਨੀ ਬਾਰੇ ਕਹਿ ਰਹੇ ਹਨ ਵੀ ਉਹਨਾਂ ਨੂੰ ਕਿਹਾ ਕਰ ਵੀ ਬਰਫ਼ ਜਿਹੜੀ ਹੈ ਪਹਾੜੀਆਂ 'ਤੇ ਜੰਮੀ, ਉਹ ਪਿਘਲਦੀ ਅਤੇ ਠੰਡ ਬਹੁਤ ਜ਼ਿਆਦਾ ਹੈ, ਵੀ ਜਿਹੜਾ ਤੁਸੀਂ ਕੰਮ ਕਰਦੀਆਂ ਜੇ ਭਾਂਡੇ ਮਾਂਜਣ ਦਾ ਜਾਂ ਹੋਰ ਗੁਰੂ ਘਰ ਦੀ ਸੇਵਾ ਦਾ, ਥੋੜ੍ਹਾ ਜਿਹਾ ਦਿਨ ਚੜ੍ਹੇ ਕਰਿਆ ਕਰੋ, ਵੀ ਜ਼ਿਆਦਾ ਠੰਡ 'ਚ ਕੰਮ ਨਹੀਂ ਕਰਨਾ। ਇੰਨੀਆਂ ਗੱਲਾਂ ਕਰਕੇ ਉਹ ਘਰ ਗਈ, ਜਾਂਦਿਆਂ ਅਟੈਕ ਹੋਇਆ, ਘਰ ਦੇ ਵਿੱਚ ਹੀ ਸਮਾਪਤੀ। ਆਪਣੇ ਜਾਣ ਤੋਂ ਪਹਿਲਾਂ ਉਹ ਨਸੀਹਤ ਕਿਸੇ ਹੋਰ ਨੂੰ ਦੇ ਰਹੀ, ਕਿਉਂਕਿ ਮਾਂ ਨੂੰ ਨਹੀਂ ਪਤਾ ਵੀ ਮੈਂ ਘਰ ਜਾਣਾ ਅਤੇ ਮੇਰੇ ਨਾਲ ਇਹ ਵਾਪਰ ਜਾਣਾ। ਇਹਨੂੰ ਗੁਰਬਾਣੀ ਕਹਿੰਦੀ ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਵੀ ਇੱਕ ਦਿਨ ਸਾਰਿਆਂ ਵਾਸਤੇ ਆਉਣਾ ਜੀ। ਅਸੀਂ ਇਸ ਸੰਸਾਰ 'ਤੇ ਸਾਰੀ ਉਮਰ ਯਤਨ ਕੀਤਾ ਵੀ ਆਪਾਂ ਬਚੀਏ। ਥੋੜ੍ਹੀ ਦੇਰ ਪਹਿਲਾਂ ਮੈਂ ਰਜਿੰਦਰਾ ਹਸਪਤਾਲ 'ਚ ਜਾ ਕੇ ਆਇਆ ਸਵੇਰੇ ਅੱਠ ਕੁ ਵਜੇ ਨਾਲ, ਕੋਈ ਸੰਬੰਧੀ ਦਾਖਲ ਸੀ ਉੱਥੇ। ਜਦੋਂ ਹਸਪਤਾਲ 'ਚ ਜਾਈਦਾ ਇੰਝ ਲੱਗਦਾ ਸਾਰਾ ਸੰਸਾਰ ਇੱਥੇ ਪਿਆ। ਉਹਨਾਂ ਪ੍ਰੇਮੀਆਂ ਵੱਲੋਂ ਇਹ ਸੁਨੇਹਾ ਸੀ, ਫੋਨ ਆਇਆ ਵੀ ਸਾਨੂੰ ਸਹਾਇਤਾ ਕਰੋ ਵੀ ਵੈਂਟੀਲੇਟਰ ਨਹੀਂ ਮਿਲਦਾ ਸੀ। ਡਾਕਟਰਾਂ ਨੂੰ ਮਿਲੇ, ਇੱਥੋਂ ਦੇ ਮੰਤਰੀ ਨੇ ਡਾਕਟਰ ਬਲਵੀਰ ਸਿੰਘ, ਉਹਦੇ ਪੀਏ ਦਾ ਫੋਨ ਵੀ ਕਰਾਇਆ। ਉਹਨਾਂ ਭਾਈ ਜੀ ਸਾਡੇ ਕੋਲ ਬੈੱਡ ਹੀ ਪੂਰੇ ਹਸਪਤਾਲ 'ਚ ਦਸ ਨੇ, ਪੰਦਰਾਂ ਸੌ ਮਰੀਜ਼ ਹੈ ਜਿਨ੍ਹਾਂ ਨੂੰ ਵੈਂਟੀਲੇਟਰ ਚਾਹੀਦਾ, ਵੀ ਉਹਨਾਂ ਨੂੰ ਕਿਵੇਂ ਚੁੱਕੀਏ? ਵੀ ਜਦੋਂ ਕਿਸੇ ਨੂੰ ਚੁੱਕਾਂਗੇ ਕੋਈ ਜਾਂ ਚਲਾਣਾ ਕਰੇਗਾ ਤਾਂ ਵਿਹਲਾ ਹੋਣਾ ਅਤੇ ਤਾਂ ਜਾ ਕੇ ਮਿਲ ਸਕਦਾ। ਸਾਡੀ ਆਪਣੀ ਮਜਬੂਰੀ ਵੀ, ਨਹੀਂ ਤਾਂ ਅਸੀਂ ਆਪ ਹੀ ਦੇ ਦਈਏ, ਹੈ ਹੀ ਨਹੀਂ।
ਇਹਨੂੰ ਗੁਰਬਾਣੀ ਨੇ ਬਿਆਨ ਕੀਤਾ ਵੀ ਸਾਡੀ ਹਾਲਤ ਇਹੋ ਜਿਹੀ, ਦਾਰਦ ਦੇਖ ਸਭ ਕੋ ਹੱਸੈ ਐਸੀ ਦਸ਼ਾ ਹਮਾਰੀ। ਗੱਲਾਂ ਸੰਸਾਰ 'ਚ ਬਹੁਤ ਕੀਤੀਆਂ ਜਾਂਦੀਆਂ ਨੇ। ਇਹਨੂੰ ਗੁਰਬਾਣੀ ਵਿੱਚ ਗੁਰੂ ਸਾਹਿਬਾਂ ਨੇ ਆਖਿਆ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰੋਂ ਚਿੱਟਵੀਆਂ, ਰੀਸਾਂ ਕਰੈ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਨਕਲ ਅਸੀਂ ਜ਼ਰੂਰ ਕਰਨੇ ਹਾਂ ਵੀ ਫਲਾਣਾ ਇੰਝ ਕਰਦਾ ਸੀ, ਮੈਂ ਵੀ ਕਰ ਦਿਆਂਗਾ, ਇੱਕ ਵਾਰੀ ਮੈਨੂੰ ਥਾਪੜਾ ਦੇ ਦਿਓ, ਕੀਤਾ ਕੁਝ ਵੀ ਨਹੀਂ ਜਾਂਦਾ। ਇੱਕ ਪੁਕਾਰ ਸੰਸਾਰ 'ਤੇ ਲੱਗੀ ਵੀ ਬਾਹਰ ਬੱਚੇ ਕਿਉਂ ਜਾ ਰਹੇ ਹਨ, ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਹੈ। ਮੇਰਾ ਆਪਣਾ ਬੇਟਾ ਬਾਹਰ ਵਿੱਚ, ਜਿਹੜੀਆਂ ਉੱਥੇ ਸਹੂਲਤਾਂ ਨੇ, ਮੁਸ਼ੱਕਤ ਵੇਖੋ, ਮਿਹਨਤ ਉੱਥੇ ਵੀ ਕਰਨੀ ਪਏਗੀ। ਪਰ ਉਹ ਕਈ ਕਹਿੰਦੇ ਨੇ ਵੀ ਉੱਥੇ ਬੜੀ ਦਸ਼ਾ ਖਰਾਬ ਜੀ ਫਲਾਣਾ, ਉਹ ਕਹਿੰਦਾ ਜਿਹੜਾ ਇੱਥੇ ਆ ਗਿਆ ਵਾਪਸ ਨਹੀਂ ਜਾਂਦਾ। ਵੀ ਉੱਥੇ ਤੁਹਾਡੀ ਜਿੰਦ ਦਾ ਮੁੱਲ ਏ, ਇੱਥੇ ਤੁਹਾਡੀ ਜਿੰਦ ਦਾ ਮੁੱਲ ਕੁੱਤੇ ਨਾਲੋਂ ਵੀ ਘੱਟ ਏ। ਤੁਹਾਨੂੰ ਪਤਾ ਹੀ ਨਹੀਂ ਕਦੋਂ ਤੁਹਾਨੂੰ ਕੋਈ ਗੋਲੀ ਮਾਰਦੇ, ਖਤਮ ਕਰਦੇ, ਤੁਹਾਨੂੰ ਪੁੱਛਣਾ ਨਹੀਂ ਕਿਸੇ ਨੇ। ਉਸੇ ਸਰੀਰ ਨੂੰ ਪੁੱਛਿਆ ਜਾਂਦਾ ਵੀ ਇਹ ਇਸ ਤਰ੍ਹਾਂ ਕਿਉਂ ਵਾਪਰਿਆ। ਆਪਣੇ ਬੱਚੇ ਨੂੰ ਵੀ ਤੁਸੀਂ ਥੱਪੜ ਨਹੀਂ ਮਾਰ ਸਕਦੇ, ਇਹੋ ਜਿਹੇ ਕਾਨੂੰਨ ਨੇ। ਹਰ ਸਹੂਲਤ ਤੁਹਾਨੂੰ ਘਰ ਬੈਠਿਆਂ ਪ੍ਰਾਪਤ ਹੋ ਜਾਏਗੀ ਜੋ ਤੁਹਾਨੂੰ ਚਾਹੀਦਾ ਹੈ। ਪਰ ਸਾਡੀ ਜਿਹੋ ਜਿਹੀ ਇੱਥੇ ਦਸ਼ਾ ਜੀ, ਉਹੋ ਜਿਹਾ ਮਾਹੌਲ ਅਸੀਂ ਉੱਥੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸਾਰਾ ਕੁਝ ਸਾਡੇ ਨਾਲ ਤਾਂ ਵਾਪਰ ਰਿਹਾ, ਅਸੀਂ ਪਰਮੇਸ਼ਰ ਤੋਂ ਦੂਰ ਹੋ ਗਏ, ਅਕਾਲ ਪੁਰਖ ਤੋਂ। ਹਰ ਕਲੋਨੀ ਵਿੱਚ ਚਾਰ ਚਾਰ ਗੁਰੂ ਘਰ, ਪਿੰਡਾਂ ਵਿੱਚ ਚਾਰ ਚਾਰ ਗੁਰੂ ਘਰ। ਤੇ ਮੈਂ ਹਰ ਕਥਾ 'ਚ ਇੱਕ ਸ਼ਬਦ ਵਰਤਣਾ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਰਤੋਂ ਕਰਨੀ ਆ। ਉਹਦੇ 'ਚ ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਵੱਧ ਮਾਰ ਸਾਨੂੰ ਪਏਗੀ ਜੇ ਹੱਥ ਜੋੜ ਕੇ ਕਹਿ ਦਿੰਦੇ ਹਾਂ ਵੀ ਜੇ ਇੱਥੇ ਮਹਾਰਾਜ ਖਲੋ ਜੀ ਹੁਣ ਵਿੱਚ, ਬੱਚੇ ਦਾ ਵਿਆਹ ਏ, ਅੱਜ ਬਾਪੂ ਨੇ ਜਾਣਾ, ਇਹਨੂੰ ਛੱਡ ਕੇ ਆਈ ਆਪਣੇ ਦਰ ਤੱਕ, ਵੀ ਇਹਦੀ ਜਿੰਦ ਸਫਲ ਹੋ ਜਾਏ, ਇਹਦੀਆਂ ਸੰਸਾਰ 'ਤੇ ਭੁੱਲਾਂ ਖਿਮਾ ਹੋ ਜਾਣ। ਸਤਿਗੁਰਾਂ ਨੇ ਜਿਹੜੀ ਆਯੂ ਦਿੱਤੀ, ਉਸ ਆਯੂ ਨੂੰ ਸਫਲ ਕਰਨ ਵਾਸਤੇ ਪ੍ਰੇਰਿਤ ਕੀਤਾ ਵੀ ਜਿਹੜੀ ਤੈਨੂੰ ਜਿੰਦ ਮਿਲੀ ਨਾ, ਇਹ ਹੈ ਨਾਮ ਜਪਣ ਲਈ, ਸੇਵਾ ਕਰਨ ਲਈ, ਸਿਮਰਨ ਕਰਨ ਲਈ। ਜ਼ਮੀਨ ਜਾਇਦਾਦ, ਪ੍ਰਾਪਰਟੀ, ਧਨ ਦੌਲਤ, ਪਰਿਵਾਰ ਦੀ ਸੰਭਾਲ ਤੇ ਉਹਨੇ ਤੈਨੂੰ ਆਪੇ ਦੇਣੀ, ਇਹਦੀ ਡਿਊਟੀ, ਉਹਨੇ ਤੈਨੂੰ ਜਨਮ ਦਿੱਤਾ। ਜਿਵੇਂ ਪਿਓ ਦਾ ਫਰਜ਼ ਹੁੰਦਾ ਨਾ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਵੀ ਇਹਨਾਂ ਦੀ ਮੈਂ ਪਾਲਣਾ ਕਰਾਂਗਾ, ਪੜ੍ਹਾਉਣੇ ਨੇ, ਪੜ੍ਹਾਉਣ ਤੋਂ ਬਾਅਦ ਉਹ ਉਪਚਾਰ ਕਰਦਾ, ਨੌਕਰੀ 'ਤੇ ਲੱਗ ਜਾਣ, ਨੌਕਰੀ ਤੋਂ ਬਾਅਦ ਉਪਚਾਰ ਕਰਦਾ, ਵਿਆਹ ਦੀਆਂ ਰਸਮਾਂ ਕਰਨਾ, ਵਿਆਹ ਦੀਆਂ ਰਸਮਾਂ ਤੋਂ ਫਿਰ ਇੱਕ ਅਗਲੀ ਆਸ ਪੈਦਾ ਹੋ ਗਈ, ਇਹ ਆਪਣੇ ਬੱਚਿਆਂ ਵਾਲਾ ਬਣਨ ਦੇ, ਚੰਗੀ ਤਰ੍ਹਾਂ ਸੈੱਟ ਹੋ ਜਿਹਦਾ ਆਪਣਾ ਘਰ ਹੋਵੇ। ਤੇ ਰੱਬ ਨੇ ਆਖਿਆ ਮੈਂ ਤੇਰਾ ਮਾਂ ਪਿਓ ਹਾਂ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ।
ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਉਹਨੇ ਆਖਿਆ ਤੂੰ ਤੇ ਮਨੁੱਖ ਹੈ ਨਾ, ਸੈਨ ਪੱਥਰ ਮੈਂ ਜੰਤੋ ਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਪਰ ਇਸ ਰਿਜਕ ਦੇ ਪਿੱਛੇ ਸਾਡਾ ਮਨ ਇੰਨਾ ਲੱਗਾ, ਭਰਾ ਨੇ ਭਰਾ ਦਾ ਕਤਲੇਆਮ ਕੀਤਾ ਜੀ। ਲੁਧਿਆਣੇ ਵਿੱਚ ਰਿਟਾਇਰ ਕੈਪਟਨ, ਸਾਡੀ ਉੱਥੇ ਡਿਊਟੀ ਸੀ ਉਸ ਸਮੇਂ, ਅੱਜ ਤੋਂ ਤਿੰਨ ਕੁ ਸਾਲਾਂ ਦੀ ਗੱਲ ਹੈ ਵੀ ਉਹਦਾ ਪੁੱਤਰ ਕਤਲ ਕਰਾਉਂਦਾ ਹੈ ਆਪਣੇ ਮਾਪਿਆਂ ਦਾ, ਸੁਪਾਰੀ ਦੇ ਕੇ ਘਰ ਵਿੱਚ ਰੱਖੇ ਨੌਕਰ ਤੋਂ ਵੀ ਤੂੰ ਇਹਨਾਂ ਨੂੰ ਖਤਮ ਕਰ ਤਾਂ ਮੈਨੂੰ ਪ੍ਰਾਪਰਟੀ ਮਿਲੇਗੀ। ਨਸ਼ਈ ਸੀ ਬੜਾ, ਆਪ ਜੇਲ੍ਹ 'ਚ ਬੈਠਾ, ਮਾਪੇ ਸਮਾਪਤ ਹੋ ਗਏ, ਘਰ ਸੁੰਨਾ ਪਿਆ। ਬਹੁਤ ਜ਼ਿਆਦੀਆਂ ਘਟਨਾਵਾਂ ਅੱਜ ਦੇ ਸਮੇਂ 'ਚ ਵਾਪਰਦੀਆਂ ਨੇ। ਕਿਉਂ? ਕਿਉਂਕਿ ਅਸੀਂ ਰੱਬ ਦਾ ਭੈ ਕਰਨਾ ਛੱਡ ਦਿੱਤਾ ਹੈ। ਭਰਾ ਭਰਾ ਤੋਂ ਦੂਰ ਹੋਇਆ ਬੈਠਾ ਹੈ, ਪਿਓ ਪੁੱਤਰ ਦੀ ਬਣਨੀ, ਨੂੰਹ ਸੱਸ ਦੀ ਬਣਨੀ, ਭਰਾ ਭਰਾ ਦੀ ਬਣਨੀ। ਇਹਦਾ ਇੱਕੋ ਹੀ ਕਾਰਨ ਹੈ ਵੀ ਧਰਮ ਸਾਡੇ ਜ਼ਿਹਨ ਵਿੱਚ ਨਹੀਂ ਰਿਹਾ, ਧਰਮੀ ਰਸਮਾਂ ਅਸੀਂ ਕਰ ਰਹੇ ਹਾਂ। ਤੇ ਜੇ ਆਪਾਂ ਪਾਠ ਨਾ ਕਰਾਇਆ ਲੋਕ ਕੀ ਕਹਿਣਗੇ, ਲੰਗਰ ਨਾ ਲਾਇਆ ਲੋਕ ਕੀ ਕਹਿਣਗੇ, ਬਸ ਇਸ ਕਰਕੇ ਕੀਤਾ ਜਾ ਰਿਹਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਰਤਿਆ ਜਾ ਰਿਹਾ, ਮੰਨਿਆ ਨਹੀਂ ਜਾ ਰਿਹਾ। ਅਸੀਂ ਇਹਦੀ ਵਰਤੋਂ ਕਰ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ। ਸਤਿਗੁਰਾਂ ਤੇ ਆਖਿਆ ਸੀ ਸ਼ਬਦ ਨੂੰ ਪਰਕਰਮਾ ਨਾ ਕਰੀਂ, ਸ਼ਬਦ ਨੂੰ ਕੇਵਲ ਵੇਖੀ ਨਾ, ਰੁਮਾਲੇ ਨਾ ਚੜਾਈ। ਸਤਿਗੁਰੂ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਪਰ ਆਪਾਂ ਤੇ ਵਿਚਾਰ ਨੂੰ ਸੁਣਿਆ ਹੀ ਨਹੀਂ ਕਦੀ। ਜੇ ਆਪਾਂ ਮੋਬਾਇਲ ਫੋਨਾਂ ਦੀ ਵਰਤੋਂ ਕੀਤੀ, ਉਹਦੇ 'ਚ ਵੀ ਹਾਸਾ ਠੱਠਾ ਵੇਖਿਆ। ਗੁਰਬਾਣੀ ਦੀਆਂ ਵੀਡੀਓ ਜਿਹੜੀਆਂ ਨੇ, ਗਿਆਨੀ ਸੰਤ ਸਿੰਘ ਮਸਕੀਨ ਦੀ ਕਥਾ ਸੁਣੋਗੇ, ਉਹਦੇ 'ਤੇ ਵੀ ਬਿਲਕੁਲ ਵਿਊ ਨਹੀਂ ਹੁੰਦੇ, ਵੱਧ ਤੋਂ ਵੱਧ ਹਜ਼ਾਰ ਪੰਜ ਸੌ। ਅਤੇ ਮਾੜੇ ਗਾਣੇ, ਮਾੜੀਆਂ ਬੋਲੀਆਂ, ਮਾੜੇ ਸ਼ਬਦ ਜਿਹੜੇ ਨੇ, ਉਹਨਾਂ 'ਤੇ ਲੱਖਾਂ ਦੇ ਹਿਸਾਬ ਨਾਲ ਅਸੀਂ ਵਿਊ ਦੇ ਰਹੇ ਹਾਂ। ਕਾਰਨ ਵੀ ਸਾਡੇ ਅੰਦਰ ਕਲਯੁੱਗ ਦੀ ਭਿਆਨਕਤਾ ਜਿਹੜੀ ਬੜਾ ਨੱਚ ਰਹੀ ਸਿਰ 'ਤੇ, ਘਰ ਘਰ ਵਿੱਚ ਕਲੇਸ਼ ਨੇ, ਦੁੱਖ ਨੇ, ਰੋਗ ਨੇ। ਇਹਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਪਰਮੇਸ਼ਰ ਦਾ ਚਿੰਤਨ ਕਰਨਾ ਛੱਡ ਦਿੱਤਾ। ਸਤਿਗੁਰਾਂ ਆਖਿਆ ਸੀ ਜੀਵਨ ਦਿੱਤਾ ਤੈਨੂੰ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਗਲੇ ਸ਼ਬਦ 'ਤੇ ਮੈਂ ਥੋੜ੍ਹਾ ਜਿਹਾ ਤੁਹਾਡਾ ਧਿਆਨ ਮੰਗਣਾ। ਅਸੀਂ ਰੋਜ਼ ਇਹ ਸੋਦਰ ਵਿੱਚ ਪੜ੍ਹਦੇ ਹਾਂ, ਤੁਸੀਂ ਸੁਣਦੇ ਹੋ, ਕਈ ਤੁਸੀਂ ਆਪ ਪਾਠ ਕਰਦੇ ਹੋਵੋਗੇ। ਬਸ ਇਹੀ ਸ਼ਬਦ ਦੀ ਵਿਆਖਿਆ ਕਰਕੇ ਆਪਾਂ ਸਮਾਪਤੀ ਕਰਾਂਗੇ, ਆਨੰਦ ਸਾਹਿਬ ਲਾਵਾਂਗੇ। ਅਗਲਾ ਸ਼ਬਦ ਹੈ ਜੀ ਸਰੰਜਾਮ। ਸਰੰਜਾਮ ਦੇ ਅਰਥ ਨੇ ਇੰਤਜ਼ਾਮ।
ਹੁਣ ਸਰਦਾਰ ਹਾਕਮ ਸਿੰਘ ਨੇ ਚਲਾਣਾ ਕੀਤਾ ਤੇ ਪਰਿਵਾਰ ਨੇ ਸਾਰਾ ਪ੍ਰਬੰਧ ਕੀਤਾ। ਭਾਵੇਂ ਕੋਈ ਕਮਜ਼ੋਰ ਹੋਵੇ, ਭਾਵੇਂ ਅਮੀਰ ਹੋਵੇ, ਗਰੀਬ ਹੋਵੇ, ਉਹਨੇ ਪ੍ਰਬੰਧ ਕਰ ਲੈਣਾ। ਬੱਚੀ ਨੂੰ ਕਿਸੇ ਨੇ ਜਨਮ ਦਿੱਤਾ ਹੈ, ਬਾਪੂ ਦੇ ਪੱਲੇ ਕੁਝ ਨਾ ਹੋਵੇ, ਵਿਆਹ ਦੀਆਂ ਰਸਮਾਂ ਤੱਕ ਸਾਰਾ ਕੁਝ ਕਰ ਲੈਂਦਾ ਉਹ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਖਿਆ ਵੀ ਸਾਰੇ ਪ੍ਰਬੰਧ ਕਰ ਲੈਂਦਾ ਹੈ, ਵੀ ਜਿਹੜੇ ਪ੍ਰਬੰਧ ਲਈ ਤੈਨੂੰ ਮੈਂ ਸੰਸਾਰ 'ਤੇ ਭੇਜਿਆ ਉਹ ਤੇ ਤੂੰ ਅਜੇ ਸ਼ੁਰੂ ਨਹੀਂ ਕੀਤਾ। ਵੀ ਆ ਮੇਰੇ ਵੀਰ, ਕਿਤੇ ਸਤਿਗੁਰੂ ਬੜੇ ਪਿਆਰ ਨਾਲ ਕਹਿੰਦੇ ਨੇ, ਰੋਜ਼ ਅਸੀਂ ਪੜ੍ਹਦੇ ਹਾਂ, ਜਦੋਂ ਡੈਥ ਹੋਈ ਉਦੋਂ ਵੀ ਪੜ੍ਹਿਆ ਗਿਆ ਪਾਠ, ਆਪ ਜੀ ਨੇ ਸੁਣਿਆ ਹੋਣਾ ਸੰਸਕਾਰ ਤੋਂ ਬਾਅਦ ਸੋਹਿਲਾ ਸਾਹਿਬ ਦੀ ਬਾਣੀ। ਪਰ ਉੱਥੇ ਆਪਾਂ ਕੀ ਕਰਨਾ, ਸ਼ਮਸ਼ਾਨ ਘਾਟ 'ਚ ਵੀ ਪਿੱਛੇ ਬਹਿ ਗਏ। ਸਾਡਾ ਸੰਬੰਧ ਕਿੰਨਾ ਕੁ ਹੁੰਦਾ ਜੀ, ਬਸ ਭਾਈ ਸਾਹਿਬ ਨੇ ਵੀ ਆਵਾਜ਼ ਮਾਰ ਲੈਣੀ ਵੀ ਲਾਂਬੂ ਲੱਗ ਗਿਆ, ਆਜੋ ਪਾਠ ਕਰੀਏ। ਉਹਨੂੰ ਵੀ ਕਾਹਲ ਹੁੰਦੀ ਮੇਰੇ ਵਰਗੇ ਨੂੰ ਵੀ ਛੇਤੀ ਆਪਾਂ ਆਪਣਾ ਕੰਮ ਨਿਬੇੜੀਏ। ਤੀਲੀ ਲੱਗਣ ਦੀ ਦੇਰ ਇੰਨਾ ਕੁ ਸੰਬੰਧ ਸੀ। ਜਿਹਨੇ ਮਰਗਤ 'ਤੇ ਪੁੱਛਿਆ ਉਹ ਇਹ ਨਹੀਂ ਪੁੱਛਦਾ ਵੀ ਬਣਿਆ ਕੀ, ਪੁੱਛਦਾ ਲੈ ਕੇ ਕਿੰਨੇ ਵਜੇ ਜਾਣਾ, ਕਦੋਂ ਕੱਢੋਗੇ। ਆਹ ਸਾਡੇ ਸੰਬੰਧ ਨੇ, ਇੰਨਾ ਕੁ ਸਾਡਾ ਪਿਆਰ ਰਹਿ ਗਿਆ। ਉੱਥੇ ਵੀ ਪਿੱਛੇ ਕੁਰਸੀਆਂ 'ਤੇ ਜੁੱਤੀਆਂ ਪਾ ਕੇ ਆਪਾਂ ਗੱਲਾਂ ਕਰਦੇ ਰਹੇ, ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਆਵਾਜ਼ ਕੀ ਦਿੱਤੀ, ਕਦੋਂ ਫੁੱਲ ਚੁਗਣੇ ਨੇ। ਫਿਰ ਦੂ ਨੇੜੇ ਹੋ ਕੇ ਕਈ ਭਾਈ ਨੂੰ ਪੁੱਛਦੇ ਨੇ ਵੀ ਕੀ ਬੋਲ ਕੇ ਆਏ ਹੋ, ਪਹਿਲੋਂ ਆਪਾਂ ਗੱਲਾਂ ਹੀ ਮਾਰਦੇ ਰਹੇ, ਗਏ ਸਾਂ ਡੈਥ ਦੇ ਸੰਸਕਾਰ 'ਤੇ। ਅਤੇ ਇੱਥੇ ਵੀ ਸਾਡੀ ਇਹੀ ਦਸ਼ਾ ਹੈ। ਸਤਿਗੁਰਾਂ ਨੇ ਬੜੇ ਪਿਆਰ ਨਾਲ ਆਖਿਆ ਉੱਥੇ ਜਦੋਂ ਸ਼ਬਦ ਪੜ੍ਹਿਆ ਜਾਂਦਾ ਨਾ ਅਖੀਰਲਾ, ਆਪਾਂ ਦੇ ਬੜੀ ਕਈ ਕਾਲ ਨਾਲ ਪੜ੍ਹ ਜਾਂਦੇ ਨੇ, ਮੈਂ ਹਮੇਸ਼ਾ ਉੱਥੇ ਵੀ ਗਾ ਕੇ ਪੜ੍ਹਨਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਮਿੱਤਰ ਕਹਿੰਦੇ ਨੇ ਸਤਿਗੁਰੂ ਸਾਨੂੰ ਵੀ ਇਹ ਮੇਰੇ ਮਿੱਤਰੋ ਧਿਆਨ ਨਾਲ ਸੁਣੋ, ਮੈਂ ਤੁਹਾਨੂੰ ਬੇਨਤੀ ਕਰਨਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਵੀ ਇਹ ਜਿਹੜਾ ਸਮਾਂ ਫਾਲਤੂ ਗੱਲਾਂ ਕਰਨ ਵਿੱਚ ਨਾ ਲਾ। ਚਾਰ ਵਿਅਕਤੀ ਬੋਹੜ ਥੱਲੇ ਤਾਸ਼ ਖੇਡ ਰਹੇ ਨੇ। ਕੋਈ ਸਿਆਣਾ ਸੱਥ ਵਿੱਚੋਂ ਲੰਘ ਰਿਹਾ ਸੀ, ਉਹਨੇ ਆਖਿਆ ਵੀ ਕੀ ਕਰ ਰਹੇ ਹੋ? ਕਹਿਣ ਲੱਗੇ ਟਾਈਮ ਪਾਸ ਕਰਦੇ ਹਾਂ। ਕੁਝ ਦਿਨਾਂ ਬਾਅਦ ਫਿਰ ਉਹਨਾਂ ਨੂੰ ਮਿਲਿਆ, ਉਹ ਇਕੱਲੇ ਇਕੱਲੇ ਨੂੰ ਕਹਿੰਦੇ ਵੀ ਗੁਰਦੁਆਰਾ ਸਾਹਿਬ ਜਾਇਆ ਕਰੋ, ਜੇ ਮੰਦਰ ਨੂੰ ਮੰਨਦੇ ਉੱਥੇ ਚਲੇ ਜਾਇਆ ਕਰੋ। ਉਹਨਾਂ ਆਖਿਆ ਜੀ ਟਾਈਮ ਹੀ ਨਹੀਂ। ਇੱਕ ਦਿਨ ਉਹਨੇ ਸਾਰਿਆਂ ਨੂੰ ਇਕੱਠਿਆਂ ਕਰ ਲਿਆ, ਫਿਰ ਆਖਿਆ ਵੀ ਤੁਸੀਂ ਧਰਮ ਦੇ ਕਿੱਤੇ ਵਿੱਚ ਥੋੜ੍ਹਾ ਬਹੁਤਾ ਧਿਆਨ ਦਿਆ ਕਰੋ। ਕਹਿੰਦੇ ਜੀ ਟਾਈਮ ਨਹੀਂ, ਵੇਲ ਹੀ ਨਹੀਂ ਲੱਗਦਾ। ਉਹਨੇ ਯਾਦ ਕਰਾਇਆ ਵੀ ਕੁਝ ਦਿਨ ਪਹਿਲਾਂ ਮੈਂ ਤੁਹਾਨੂੰ ਬੋਹੜ ਥੱਲੇ ਮਿਲਿਆ ਸੀ ਅਤੇ ਤੁਸੀਂ ਆਖਿਆ ਸੀ ਟਾਈਮ ਪਾਸ ਕਰਨੇ ਆ, ਵੀ ਤੁਸੀਂ ਤਾਂ ਟਾਈਮ ਪਾਸ ਕਰਨਾ ਹੀ ਨਹੀਂ, ਟਾਈਮ ਤਾਂ ਆਪੇ ਪਾਸ ਹੋ ਰਿਹਾ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਸਵੇਰੇ ਸ਼ਾਮ ਜਦੋਂ ਨਿਤਨੇਮ ਹੁੰਦਾ ਨਾ ਗੁਰੂ ਘਰਾਂ 'ਚ, ਅਤੇ ਜਿਹੜੇ ਪੱਕੇ ਪ੍ਰੇਮੀ ਨੇ ਉਹ ਘੜੀ ਵੱਲ ਵਹਿੰਦੇ ਰਹਿੰਦੇ ਨੇ ਵੀ ਹੁਣ ਬਾਬਾ ਕਿਤੇ ਉੱਤੇ ਨਾ ਲੈ ਜੇ ਪੰਜ ਪੰਜ ਮਿੰਟ। ਉਹੀ ਪ੍ਰੇਮੀ ਥੱਲੇ ਸੜਕ 'ਤੇ ਖਲੋਤਿਆਂ ਭਾਵੇਂ ਘੰਟਾ ਖਲੋਤੇ ਰਹਿਣ। ਨਹੀਂ ਤੇ ਭਾਈ ਕਿਉਂਕਿ ਆਪਾਂ ਤਨਖਾਹ 'ਤੇ ਰੱਖਿਆ ਜਾਂ ਦਾਣੇ ਦਿੱਤੇ ਨੇ ਛੇ ਮਹੀਨੇ, ਹੱਕ ਜਤਾਉਂਦੇ ਹਾਂ ਵੀ ਜਿੰਨਾ ਟਾਈਮ ਆਪਾਂ ਆਖਿਆ ਤੂੰ ਵੱਧ ਨਾ ਕਰੀਂ।
ਇੰਨਾ ਹੀ ਲਾਣਾ ਤੂੰ, ਇਹ ਲੇਟ ਹੋ ਜਾਂਦੇ ਆ, ਥੱਲੇ ਬੈਠਿਆਂ ਭਾਵੇਂ ਆਪਾਂ ਘੰਟਾ ਲਾ ਦਈਏ। ਉਹ ਕਹਿੰਦਾ ਵੀ ਇਹ ਤੂੰ ਸਾਨੂੰ ਕਿਉਂ ਕਹਿ ਰਿਹਾ? ਕਹਿਣ ਲੱਗਾ, ਮੈਂ ਤੁਹਾਡਾ ਸਾਂਝੀਦਾਰ ਹਾਂ, ਮੈਂ ਭਰਾ ਲੱਗਣਾ। ਇਹ ਘਟਨਾ ਭਗਤ ਕਬੀਰ ਸਾਹਿਬ ਜੀ ਦੀ ਹੈ। ਉਹਨੇ ਕਿਹਾ ਭਰਾ ਲੱਗਣਾ? ਕਹਿੰਦਾ ਹਾਂ। ਉਹਨਾਂ ਫਿਰ ਸ਼ਬਦ ਉਚਾਰਨ ਕੀਤਾ ਜੀ, ਬਾਣੀ ਚ ਪੰਜਵੇਂ ਪਾਤਸ਼ਾਹ ਦਰਜ ਕਰ ਦਿੱਤਾ, ਭਈਆ ਕਾਹੇ ਫਿਰ ਤੋਂ ਫੂਲਿਆ ਫੂਲਿਆ, ਉਹ ਆਕੜਿਆ ਆਕੜਿਆ ਕਿਉਂ ਫਿਰਨਾ ਭਰਾ? ਉਹ ਸੁਣਨ ਵਾਲੇ ਆਖਿਆ ਮੈਂ ਤਾਂ ਤੇਰਾ ਭਰਾ ਲੱਗਦਾ ਹੀ ਨਹੀਂ। ਕਹਿੰਦਾ ਨਹੀਂ, ਜਿਹੜੇ ਪਰਮਾਤਮਾ ਨੇ ਜਾਏ ਨੇ ਸਾਰੇ ਭਰਾ ਨੇ। ਕਹਿੰਦਾ ਫਿਰ ਮੈਨੂੰ ਤੂੰ ਕਿਵੇਂ ਕਹਿੰਦਾ ਵੀ ਹੰਕਾਰਿਆ ਮੈਂ? ਕਹਿੰਦਾ ਹੰਕਾਰਿਆ ਹੀ ਹੈ, ਤੈਨੂੰ ਰੱਬ ਚੇਤੇ ਨਹੀਂ। ਜਬ ਦਸ ਮਾਸ ਉਰਧ ਮੁਖ ਰਹਤਾ ਸੌ ਦਿਨ ਕੈਸੇ ਭੁੱਲਿਆ। ਜਦੋਂ ਮਾਂ ਦੇ ਗਰਭ ਵਿੱਚ ਪੁੱਠਾ ਲਟਕਿਆ ਸੀ ਦਸ ਮਹੀਨੇ, ਉਹ ਕਿਵੇਂ ਭੁੱਲ ਗਿਆ? ਕਹਿੰਦਾ ਵੀ ਕਿਉਂ ਕਹਾਣੀਆਂ ਪਾਉਂਦਾ ਭਗਤ ਜੀ? ਕਹਿੰਦੇ ਮੈਨੂੰ ਉਹ ਸਵਾਲ ਕਰਦਾ ਵੀ ਕਾਹਤੋਂ ਮੈਨੂੰ ਇਹ ਕਹਾਣੀਆਂ ਪਾ ਰਿਹਾ? ਕਹਿੰਦੇ ਪਾ ਰਿਹਾ ਵੀ ਤੂੰ ਰੱਬ ਨੂੰ ਚੇਤੇ ਕਰ, ਹੁਣ ਤੇਰੀ ਦਸ਼ਾ ਜਿਉ ਮਧ ਮਾਖੀ ਤਿਉ ਸਠੋਰ ਰਸ ਜੋਰ ਜੋਰ ਧਨ ਕੀਆ। ਵੀ ਸ਼ਹਿਦ ਦੀ ਮੱਖੀ ਵਾਂਗੂ ਧਨ ਜੋੜੀ ਜਾਂਦਾ ਹੈ। ਤੈਨੂੰ ਪਤਾ ਹੈ ਜਦੋਂ ਕੋਈ ਸ਼ਹਿਦ ਚੋ ਲੈਂਦਾ ਹੈ, ਉਹ ਇੰਨੀ ਸ਼ਰਮ ਮੰਨਦੀ ਵੀ ਦੁਬਾਰੇ ਉਸ ਖੱਗੇ 'ਤੇ ਨਹੀਂ ਬਹਿੰਦੀ, ਉਂਝ ਉੱਡ ਪੇ ਬਹਿ ਜਾਏਗੀ। ਜਦੋਂ ਸ਼ਹਿਦ ਚੋਇਆ ਜਾਏ ਉੱਥੇ ਉਹਦੀ ਵਿਸ਼ਟਾ ਵੱਜਦੀ ਗੰਦਗੀ, ਫਿਰ ਦੁਬਾਰੇ ਨਹੀਂ ਜਾਂਦੀ, ਸ਼ਹਿਦ ਵਾਲਾ ਸ਼ਹਿਦ ਚੋ ਕੇ ਲੈ ਜਾਂਦਾ। ਇਸੇ ਤਰ੍ਹਾਂ ਜਿਹੜਾ ਮਾਇਆਧਾਰੀ ਜਦੋਂ ਉਹਦੀ ਮੌਤ ਹੋਵੇ ਨਾ, ਇੱਕ ਗਾਣਾ ਬੜਾ ਮਸ਼ਹੂਰ ਹੋਇਆ ਸੀ ਭਾਈ ਗੁਰਦਾਸ ਮਾਨ ਦਾ, ਉਹ ਕਹਿੰਦਾ ਬਾਪੂ ਦੀਆਂ ਲੱਕੜਾਂ ਨਾ ਹੋਈਆਂ ਠੰਡੀਆਂ, ਪੁੱਤ ਲੱਗੇ ਘਰ 'ਚ ਪਵਾਉਣ ਵੰਡੀਆਂ। ਜੇ ਭੋਗ ਪੈਂਦਾ ਹੀ ਨਹੀਂ, ਪਹਿਲੋਂ ਅਗਲਾ ਆਖ ਦਿੰਦਾ ਵੀ ਰਿਸ਼ਤੇਦਾਰ ਇਕੱਠੇ ਹੋਏ ਨੇ, ਹੁਣੇ ਗੱਲ ਕਰ ਲਓ। ਬੱਚੇ ਪੁੱਤਰ ਨਾ ਕਰਨ ਤੇ ਨੂੰਹਾਂ ਜਿਹੜੀਆਂ ਨੇ ਉਹ ਕੰਨ 'ਚ ਦੇ ਦਿੰਦੀਆਂ ਨੇ ਫੂਕ ਵੀ ਛੇਤੀ ਕਰ ਲਓ, ਫਿਰ ਇਹਨਾਂ ਚਲੇ ਜਾਣੇ, ਫਿਰ ਥੋੜ੍ਹਾ ਇਕੱਠੇ ਹੋਣਗੇ। ਭਗਤ ਸਾਹਿਬ ਕਹਿੰਦੇ ਮੈਂ ਤੇ ਤਾਂ ਸਮਝਾਨਾ ਵੀ ਸ਼ਹਿਦ ਦੀ ਮੱਖੀ ਨੂੰ ਮਿਲੀ ਗੰਦਗੀ, ਮਿਲਣਾ ਤੈਨੂੰ ਵੀ ਕੁਝ ਨਹੀਂ। ਜਿਉ ਮਧ ਮਾਖੀ ਤਿਉ ਸਠੋਰ ਰਸ ਜੋਰ ਜੋਰ ਧਨ ਕੀਆ, ਮਰਤੀ ਬਾਰ ਲੇਹੋ ਲੇਹੋ ਕਰੀਆ, ਭੂਤ ਰਹਿਣ ਕਿਉ ਦੀਆ। ਵੀ ਫਿਰ ਪਛਤਾਏਗਾ। ਤੇ ਸਤਿਗੁਰਾਂ ਆਖਿਆ ਮੈਂ ਤੈਨੂੰ ਬੇਨਤੀ ਕਰਨਾ, ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾੜ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਅੱਗੇ ਵਸਣਾ ਸੁਹਾਵਣਾ ਹੋ ਜਾਏਗਾ। ਕਿਉਂ? ਕਿਉਂਕਿ ਔਧ ਕਟੈ ਦਿਨ ਸਰਹਿਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਅਸਲੀ ਮਕਸਦ ਜਿਹੜਾ ਉਹਨੂੰ ਪੂਰਾ ਕਰ। ਉਹ ਕੀ ਹੈ? ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ। ਕੀੜਿਆਂ ਵਾਂਗੂ ਦੁਨੀਆ ਫਿਰਦੀ ਜੀ, ਦਿਨ ਚੜ੍ਹਦਾ। ਜਿਸ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਤੁਸੀਂ ਕਮਾਈ ਕਰ ਰਹੇ ਹੋ, ਸਮੇਂ ਸਿਰ ਭੋਜਨ ਨਹੀਂ ਦਿੱਤਾ ਜਾ ਰਿਹਾ। ਬਹੁਤਾਤ ਵਿੱਚ ਦੁਨੀਆ ਬੇਵਕਤਾ ਖਾਣ ਪੀਣ ਕਰਕੇ ਬਿਮਾਰ ਹੋਈ ਹੈ, ਬੇਢਬਾ ਖਾਣ ਪੀਣ ਕਰਕੇ ਬਿਮਾਰ ਹੋ ਰਹੀ ਹੈ।
ਕਿਉਂ? ਕਿਉਂਕਿ ਸਾਡੇ ਕੋਲ ਟਾਈਮ ਨਹੀਂ, ਬਹੁਤ ਘੱਟ। ਨੜਿਨਵੇਂ ਪ੍ਰਤੀਸ਼ਤ। ਮੈਂ ਇੱਕ ਡਾਕਟਰ ਦਾ ਲੇਖ ਪੜ੍ਹਿਆ ਆਯੁਰਵੈਦਿਕ ਦਾ, ਕਹਿੰਦਾ ਆਪਣਾ ਦਿਮਾਗੀ ਤਵਾਜ਼ਨ ਲੋਕਾਂ ਦਾ ਠੀਕ ਨਹੀਂ। ਮੈਂ ਕਿਹਾ ਵੀ ਹੈਰਾਨ ਹੋਇਆ ਵੀ ਇੱਕ ਪਰਸੈਂਟ ਹੀ ਠੀਕ ਰਹਿ ਗਏ ਨੇ। ਉਹ ਅੱਗੇ ਫਿਰ ਉੱਤਰ ਦਿੰਦਾ ਆਪੇ ਸਵਾਲ ਕਰ ਕਰਕੇ, ਕਹਿੰਦਾ ਹਾਂ, ਕਹਿੰਦਾ ਤਿਆਰ ਹੋਇਆ ਦਫ਼ਤਰ ਜਾਣ ਲਈ, ਆਪਣੀ ਚਾਬੀ ਆਪੇ ਰੱਖ ਲਈ ਅਤੇ ਭੜਥੂ ਪਾ ਤਾ ਘਰ 'ਚ। ਪਹਿਲੋਂ ਬੀਬੀ ਆਈ ਕਾਬੂ ਘਰ ਵਾਲੀ, ਉਹ ਨਾ ਮੰਨੀ, ਮਾਂ ਨੂੰ, ਭੈਣ ਨੂੰ, ਇੱਕ ਕਰ ਦਿੱਤਾ ਸਾਰਾ ਕੁਝ ਵੀ ਮੈਂ ਤਾਂ ਇੱਥੇ ਰੱਖਿਆ ਸੀ, ਤੁਸੀਂ ਛੁਪਾਇਆ। ਉਹਨਾਂ ਦਿਮਾਗੀ ਤਵਾਜ਼ਨ ਖਰਾਬ ਨਹੀਂ ਤੇ ਹੋਰ ਕੀ, ਵੀ ਚੇਤਾ ਸ਼ਕਤੀ ਹੈ ਹੀ ਨਹੀਂ, ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। ਅਤੇ ਉਹ ਕਹਿੰਦਾ ਆਉਣ ਵਾਲੇ ਪੰਜਾਹ ਸਾਲਾਂ 'ਚ ਇਹਨਾਂ ਨੂੰ ਡਾਕਟਰਾਂ ਤੋਂ ਦਵਾਈ ਲੈਣੀ ਪਏਗੀ ਆਪਣਾ ਚ। ਅਤੇ ਅੱਜ ਵੀ ਕਈ ਲੋਕ ਲੈਂਦੇ ਨੇ ਵੀ ਸਾਡੇ ਬੱਚਿਆਂ ਦੀ ਚੇਤਾ ਸ਼ਕਤੀ ਨਹੀਂ। ਉਹਦਾ ਇੱਕੋ ਹੀ ਕਾਰਨ ਨਹੀਂ ਵੀ ਸਾਡਾ ਪਰਿਵਾਰਕ ਸਾਂਝ ਹੌਲੀ ਹੌਲੀ ਖਤਮ ਹੋ ਗਈ। ਪਹਿਲੀ ਖਤਮ ਕੀਤੀ ਅਸੀਂ ਖੁਦ, ਜਦੋਂ ਕਮਰੇ ਬਣਾਏ, ਆ ਬਾਪੂ ਦਾ, ਬੇਬੇ ਦਾ, ਆ ਬੱਚਿਆਂ ਦਾ, ਧੀ ਦਾ, ਆ ਪੁੱਤਰ ਦਾ, ਆਪੇ ਹੀ ਅੱਡ ਕਰਤਾ। ਪਹਿਲੇ ਵੱਖ ਹੋਣ ਤੋਂ ਬਾਅਦ ਹੀ ਪਰਿਵਾਰ ਇਕੱਠਾ ਹੋਇਆ ਹੀ ਨਹੀਂ। ਅਤੇ ਸਤਿਗੁਰਾਂ ਆਖਿਆ ਸੀ ਇਹ ਤਾਂ ਸੰਭਵ ਹੋਵੇਗਾ ਜਦੋਂ ਤੂੰ ਨਾਮ ਜਪੇਗਾ, ਤੇਰੇ ਅੰਦਰ ਦਇਆ ਆਏਗੀ, ਧਰਮ ਆਏਗਾ, ਇਹ ਗੁਣ ਆਉਣਗੇ। ਇਸ ਕਰਕੇ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੇ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਤੇਥੋਂ ਇਹ ਗੱਲ ਨਹੀਂ ਬਣਨੀ, ਅਰਦਾਸ ਕਰਿਆ ਕਰ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰੱਖੋ ਸਰਮਾ। ਦਾਤਾ ਮੇਰੇ ਤੇ ਮਿਹਰ ਕਰ, ਮੇਰੇ ਦ- ਦਇਆ ਕਰ ਵੀ ਮੈਨੂੰ ਨਹੀਂ ਅਕਲ ਆ ਰਹੀ, ਤੂੰ ਆਪ ਮੈਨੂੰ ਜਪਾ, ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਸਤਿਗੁਰਾਂ ਆਖਿਆ ਜਦੋਂ ਉਹ ਕਿਰਪਾ ਕਰਦਾ ਹੈ ਉਦੋਂ ਗੁਣ ਗਾਏ ਜਾਂਦੇ ਨੇ, ਅਤੇ ਜਦੋਂ ਗੁਣ ਗਾਏ ਜਾਣ ਉਦੋਂ ਮਨ ਵਿੱਚ ਗਿਆਨ ਦਾ ਚਾਨਣ ਹੁੰਦਾ। ਜਦੋਂ ਗਿਆਨ ਦਾ ਚਾਨਣ ਹੋ ਜੇ ਉਦੋਂ ਸਾਡਾ ਲੋਕ ਅਤੇ ਪਰਲੋਕ ਸੌਰ ਜਾਂਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ। ਬਹੁਤ ਸਾਰੀਆਂ ਗੱਲਾਂ ਇੱਥੇ ਬੈਠਿਆਂ ਆ ਜਾਂਦੀਆਂ ਨੇ ਜਿਹੜੀਆਂ ਜਨਤ ਨਾਲ ਕਰਨੀਆਂ ਲੋੜੀਂਦੀਆਂ ਹਨ। ਮੈਂ ਇਹ ਸਾਰੀ ਕਥਾ ਜਿਹੜੀ ਅੱਜ ਕੀਤੀ ਇਹ ਵੀ ਪਾਵਾਂਗਾ YouTube 'ਤੇ, ਤਕਰੀਬਨ ਸਵਾ ਤਿੰਨ ਸੌ ਵੀਡੀਓ। ਮੈਂ ਇੱਕ ਕਥਾ ਸੁਣਨਾ ਬੜੇ ਵੱਡੇ ਵੱਡੇ ਪ੍ਰਚਾਰਕਾਂ ਦੀ। ਅੱਜ ਦੀ ਸਾਡੀ ਕਥਾ ਹੈ ਸੱਸ ਨੂੰਹ ਦੇ ਮਿਹਣੇ। ਪਰ ਆਪਣੇ ਜੀਵਨ 'ਚ ਸੰਤ ਮਹਾਂਪੁਰਸ਼ ਸੰਤ ਬਾਬਾ ਧੂਰੀ ਸਾਹਿਬ ਖਨੌਰੀ ਵਾਲਿਆਂ ਨੇ ਕਿਹਾ ਸੀ ਵੀ ਕਿਸੇ ਨੂੰ ਟੇਕ ਜਾਂ ਆਧਾਰ ਬਣਾ ਕੇ ਕਥਾ ਨਹੀਂ ਕਰਨੀ, ਜਿੰਨਾ ਕੁ ਹੁੰਦਾ ਗੁਰੂ ਦੀ ਬਾਣੀ ਵਿੱਚੋਂ ਸੁਣਾ ਦੇਣਾ। ਕੋਸ਼ਿਸ਼ ਕਰਨਾ ਹੁੰਦਾ ਵੀ ਵਿਸਾਖੀ ਵੀ ਨਾ ਲੱਗੇ, ਬਾਣੀ ਦੀ ਵਿਆਖਿਆ ਕੀਤੀ ਜਾਏ। ਥੋੜ੍ਹੇ ਸਮੇਂ ਦੇ ਵਿੱਚ ਜਿੰਨੀ ਕੁ ਸੇਵਾ ਸਤਿਗੁਰਾਂ ਲਈ ਹੈ, ਸਵਾ ਤਿੰਨ ਸੌ ਦੇ ਕਰੀਬ ਵੀਡੀਓ ਨੇ ਇਸੇ ਆਧਾਰ 'ਤੇ ਹਨ। ਹੁਣ ਮੈਂ ਰੋਜ਼ਾਨਾ ਪਾਉਂਦਾ ਇੱਕ ਸਾਕਾ ਚਮਕੌਰ, ਪੂਰੀ ਉਹ ਕਥਾ ਹੈ ਚਮਕੌਰ ਸਾਹਿਬ ਵਿੱਚ ਕਿਵੇਂ ਕੀ ਕੁਝ ਵਾਪਰਿਆ, ਤਕਰੀਬਨ ਇੱਕ ਮਹੀਨੇ ਦੀ ਉਹ ਕਥਾ ਹੈ। ਹੌਲੀ ਹੌਲੀ ਉਹ ਸਾਰੀ ਰਿਕਾਰਡ ਕਰਕੇ ਪਾਣੀ ਹੈ। ਸਤਿਗੁਰੂ ਸਾਡੇ 'ਤੇ ਕਿਰਪਾ ਕਰਨ, ਇੱਕ ਦਇਆ ਕਰ ਦੇਣ ਸਾਡੇ 'ਤੇ। ਇੱਕ ਆਵਾਜ਼ ਦਿੱਤੀ ਸੀ ਬਾਬੇ ਨਾਨਕ ਨੇ ਸੰਸਾਰ 'ਤੇ ਆ ਕੇ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਜੇ ਆਪਣੇ ਘਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੇ ਹੋ ਤੇ ਬਾਬੇ ਦੇ ਇਸ ਬਚਨ ਨੂੰ ਕਮਾ ਲਿਓ। ਹਰ ਸਾਹ ਦੇ ਨਾਲ ਤੁਹਾਨੂੰ ਚਿੰਤਨ ਕਰਨਾ ਪੈਣਾ। ਹਰ ਮਾਂ ਦਾ ਉਲਾਂਭਾ ਹੈ, ਮੇਰੇ ਬੱਚੇ ਬੜੇ ਜਿੱਦੀ, ਮੇਰੇ ਘਰ 'ਚ ਬੜਾ ਕਲੇਸ਼ ਹੈ, ਨਸ਼ੇ ਨੇ। ਸੱਚੀ ਮੁੱਚੀ ਗੁਰੂ ਛੁਡਾ ਸਕਦਾ। ਤੁਹਾਡੇ ਯਤਨ ਕੀਤਿਆਂ ਨਾਲ ਸਰਕਾਰਾਂ, ਅਸੀਂ ਆਉਂਦੇ ਹਾਂ ਨਾ ਸਰਕਾਰ ਬੰਦ ਕਰੇ, ਕਿਸੇ ਨਹੀਂ ਕਰਨੇ, ਸਰਕਾਰਾਂ ਤੇ ਵੇਚਦੀਆਂ ਨੇ। ਤੁਹਾਡੇ ਚੁਣੇ ਹੋਏ M L A, M P ਉਹ ਬੜੇ ਵੱਡੇ ਨਸ਼ਈ ਨੇ ਅਤੇ ਆਪ ਵੇਚਣ ਦਾ ਧੰਦਾ ਕਰਦੇ ਨੇ। ਉਹ ਕੀ ਛਡਾਉਣਗੇ ਉਹ ਬੱਚਿਆਂ ਨੂੰ? ਉਹਨਾਂ ਦਾ ਕਾਰੋਬਾਰ ਹੈ। ਠੇਕੇ ਸ਼ਰਾਬ 'ਤੇ ਸਰਕਾਰ ਦਿੰਦੀ ਨਸ਼ੇ ਦੇ, ਤੁਸੀਂ ਨਹੀਂ ਰੱਖਦੇ ਠੇਕੇ ਸੜਕਾਂ 'ਤੇ, ਸਰਕਾਰ ਵੱਲੋਂ ਰਖਾਏ ਜਾਂਦੇ ਨੇ। ਕਿਵੇਂ ਬੰਦ ਕਰਾਉਣਗੇ? ਬੜੀ ਵੱਡੀ ਆਮਦਨ ਹੈ ਉਹਨਾਂ ਨੂੰ। ਇਹ ਤੁਹਾਨੂੰ ਭੁਲੇਖਾ ਪਾਇਆ ਜਾਂਦਾ ਵੋਟਾਂ ਲੈਣ ਵਾਸਤੇ, ਕਿਸੇ ਨਹੀਂ ਬੰਦ ਕਰਾਉਣਾ। ਤੁਹਾਨੂੰ ਆਪਣੇ ਗੁਰੂ ਅੱਗੇ ਪਿੱਟਣਾ ਪੈਣਾ ਵੀ ਦਾਤਾ ਤੂੰ ਕਿਰਪਾ ਕਰ, ਮੇਰੇ ਘਰ 'ਚ ਆ ਜਾ। ਅਸੀਂ ਮੰਗਦੇ ਹਾਂ ਦਾਤਾਂ, ਦਾਤਾਂ ਨਾ ਮੰਗਿਆ ਕਰੋ, ਦਾਤਾ ਮੰਗਿਆ ਕਰੋ ਵੀ ਤੂੰ ਆ ਮੇਰੇ ਘਰ 'ਚ ਸੁਧਾਰ ਕਰ ਦੇ, ਤਾਂ ਅਸੀਂ ਬਚ ਸਕਾਂਗੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ। ਅਰਦਾਸ ਕਰਨੀ ਸਤਿਗੁਰੂ ਸਰਦਾਰ ਹਾਕਮ ਸਿੰਘ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ, ਪਿੱਛੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਦਾ ਉਹਨਾਂ ਦੇ ਪੁੱਤਰ ਸਰਦਾਰ ਸੁਖਵਿੰਦਰ ਸਿੰਘ ਜੀ, ਦਲਜੀਤ ਸਿੰਘ ਜੀ, ਭਾਈ ਜਸਵੀਰ ਸਿੰਘ ਜੀ ਜਵਾਈ, ਜਗਤਾਰ ਸਿੰਘ ਜੀ ਜਵਾਈ, ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਕਾ ਲੰਗਰ ਥੱਲੇ ਚੱਲ ਰਿਹਾ, ਚਾਹ ਪਾਣੀ ਦਾ ਲੰਗਰ ਚੱਲ ਰਿਹਾ ਹੈ। ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣਾ ਜੀ। ਆਓ ਸਾਰੇ ਮਿਲ ਕੇ ਆਨੰਦ ਸਾਹਿਬ ਜੀ ਦਾ ਪਾਠ ਕਰੀਏ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਹੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ ਅਨਹਦ ਸੁਣੋ ਵਡ ਭਾਗੀ ਹੋ ਸਗਲ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ, ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ, ਸੁਣਤੇ ਪੁਨੀਤ ਕਹਤੇ ਪਵਿੱਤ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।